Russia ਦਾ ਆਮ 2-2.5 ਲੱਖ ਰੁਪਏ ਵਿੱਚ ਬੰਦਾ ਚੱਲ ਜਾਂਦਾ, ਵਰਕ ਵਿੱਚ ਚੱਲ ਜਾਂਦਾ। ਇਹਨਾਂ ਟੂਰਿਸਟ ਹੀ ਮਤਲਬ 7,10,000 ਰੁਪਏ ਚ ਲਾਇਆ। ਦੂਜੀ ਗੱਲ, ਏਜੰਟ ਦੀ ਹਰ ਇੱਕ ਦੀ ਜ਼ਿੰਮੇਵਾਰੀ ਹੁੰਦੀ, ਕਿਸੇ ਕੋਲ ਆਪਾਂ ਫਾਈਲ ਲਵਾਈਏ। ਮੈਂ ਵੀ ਬਾਹਰੋਂ ਆਇਆ, ਉਹ ਹਰ ਕੋਈ ਬੰਦਾ ਕਹਿੰਦਾ ਕਿ ਜਿੰਨਾ ਤੱਕ ਬੰਦਾ ਏਅਰਪੋਰਟ ਤੋਂ ਚੜ੍ਹ ਨਹੀਂ ਜਾਂਦਾ, ਅੱਗੇ ਉੱਤਰ ਨਹੀਂ ਜਾਂਦਾ, ਕੰਮ ਤੇ ਨਹੀਂ ਲੱਗ ਜਾਂਦਾ, ਆਪਣਾ ਕਮਰੇ 'ਚ ਨਹੀਂ ਚੱਲ ਜਾਂਦਾ, ਉਹਨਾਂ ਤੱਕ ਏਜੰਟ ਦੀਆਂ ਲੱਤਾਂ ਭਾਰ ਨਹੀਂ ਚੱਲਦੀਆਂ। ਇਹ ਮੈਡਮ ਹੋਣੀ ਕਹਿੰਦੇ ਆ ਕਿ ਸਾਡਾ ਕੰਮ ਹੀ ਵੀਜ਼ਾ ਦਵਾਉਣਾ, ਉਹ ਵੀ ਪਹਿਲਾਂ ਤਾਂ ਨਕਲੀ ਨਿਕਲਿਆ, ਦੂਜਾ ਟੂਰਿਸਟ ਦਵਾਤਾ, ਡੰਮੀ ਟਿਕਟਾਂ ਇਹਨਾਂ ਕੋਲ ਹੈਗੀਆਂ ਵਾ। ਦੂਜਾ ਮੁੜ ਕੇ ਮੈਡਮ ਕਹਿੰਦੇ ਕਿ ਇਹਦਾ ਸਾਡਾ ਕੰਮ ਹੀ ਟਿਕਟਾਂ ਕਰਾਉਣੀਆਂ, ਏਅਰਪੋਰਟ ਤੋਂ ਚੜ੍ਹਨਾ ਇਹਦਾ ਕੰਮ ਹੈ। ਹਾਂਜੀ, ਡੰਮੀ ਟਿਕਟਾਂ ਵੀ ਹੈਗੀਆਂ, ਕਿਉਂਕਿ ਪਹਿਲੀ ਜੇ ਰਿਟਰਨ ਟਿਕਟ ਵੀ ਨਹੀਂ ਹੈਗੀ, ਬੁਕਿੰਗ ਆਪਣਾ ਹੋਟਲ ਬੁਕਿੰਗ ਵੀ ਨਹੀਂ ਹੈਗੀ, ਇੰਸ਼ੋਰੈਂਸ ਵੀ ਨਹੀਂ ਇਹਦੀ ਹੈਗੀ। ਤੇ ਬਾਕੀ ਇੱਦਾਂ ਕੀ ਹਾਲ ਤੁਹਾਨੂੰ ਪਤਾ ਕਿ ਟੂਰਿਸਟ ਵੀਜ਼ੇ 'ਚ ਪੂਰੀ ਇੰਟਰਵਿਊ ਕਲੀਅਰ ਕਰਨੀ ਪੈਂਦੀ ਆ। ਇਹ ਤਾਂ ਵਿਚਾਰਾ ਪੜ੍ਹਿਆ ਲਿਖਿਆ ਹੀ ਨਹੀਂ ਹੈਗਾ। ਜਦੋਂ ਉਹਨਾਂ ਇੰਟਰਵਿਊ ਵਾਸਤੇ ਪਹਿਲਾ ਸਵਾਲ ਕੀਤਾ, ਇਹਨੂੰ ਜਵਾਬ ਹੀ ਨਹੀਂ ਆਇਆ। ਇਹ ਅੱਗੋਂ ਮੈਡਮ ਹੁਣ ਕਹਿੰਦੀ ਆ, ਪਹਿਲਾਂ ਇਹ ਗੱਲਾਂ ਕੁਝ ਨਹੀਂ ਹੋਈਆਂ ਕਿ ਮਤਲਬ ਮੈਡਮ ਹੁਣ ਕਹਿੰਦੀ ਆ ਕਿ ਮੇਰਾ ਕੰਮ ਹੀ ਵੀਜ਼ਾ ਦਵਾਉਣਾ, ਟਿਕਟ ਕਰਾਉਣਾ, ਅੱਗੋਂ ਚੜ੍ਹਨਾ ਨਾ ਚੜ੍ਹਨਾ ਇਹਦੀ ਸਿਰਦਰਦੀ ਆ। ਹੁਣ ਜਿਹੜੇ ਬੰਦੇ ਨੂੰ ਇਹ ਲਿਖਣਾ ਨਹੀਂ ਆਉਂਦਾ, ਉਹ ਤਾਂ ਬੰਦਾ ਇੰਟਰਵਿਊ ਕਿੱਦਾਂ ਕਲੀਅਰ ਟੂਰਿਸਟ ਵੀਜ਼ੇ ਦੀ ਕਰ ਲੂ? ਮੰਨ ਲਓ ਜੇ ਰੱਬ ਨਾ ਕਰੇ ਇੱਥੋਂ ਕਿਸੇ ਤਰੀਕੇ ਨਾਲ ਚੜ੍ਹ ਜਾਂਦਾ, ਅੱਗੋਂ Russia 'ਚ ਐਮਬੈਸੀ ਕਲੀਅਰ ਹੋਣੀ।
ਤੇ ਪਹਿਲਾ ਰੌਲਾ ਤੇ ਇਹ ਆ ਨਾ ਵੀ ਠੀਕ ਜਿਹੜਾ ਵੀਜ਼ਾ ਵਾ ਉਹ ਦੱਸਿਆ ਕੋਈ ਲੱਗਾ।
ਹਾਂ, ਪਹਿਲਾਂ ਵਰਕ ਪਰਮਿਟ ਦਾ ਕਿਹਾ ਸੀ, ਉਹ ਨਕਲੀ ਪਹਿਲਾਂ ਜਿਹੜਾ ਵਰਕ ਲਾਇਆ ਨਾ, ਉਹ ਨਕਲੀ ਨਿਕਲਿਆ ਜੇ।
ਹਾਂ, ਤੇ ਲੱਗਾ ਟੂਰਿਸਟ। ਅੱਛਾ, ਉਹ ਫੇਕ ਹੋ ਗਿਆ।
ਹਾਂਜੀ, ਫੇਕ ਨਿਕਲਿਆ।
ਤੇ ਜਿਹੜਾ ਟੂਰਿਸਟ ਸੀਗਾ?
ਜਿਹੜਾ ਟੂਰਿਸਟ ਲਾਇਆ ਵਾ ਉਹ ਹੈਗਾ
ਜਿਹੜਾ ਮੰਨ ਲਓ ਟੂਰਿਸਟ ਵੀ ਲੱਗੇ ਤੇ ਉਹ ਦੱਸਣਾ ਤੇ ਹੈ ਹੀ ਨਾ।
ਹਾਂਜੀ, ਟੂਰਿਸਟ ਜਿਹੜੇ ਲੱਗੇ ਨਾ ਉਹ
ਉਹਨੇ ਦੱਸਿਆ ਉਹਨਾਂ ਨੂੰ ਬਲਜਿੰਦਰ ਨੂੰ ਵੀ ਤੇਰਾ ਟੂਰਿਸਟ ਗਿਆ?
ਨਹੀਂ, ਟੂਰਿਸਟ ਕੋਈ ਗੱਲ ਨਹੀਂ ਨਾ ਕੀਤੀ ਕਿ ਟੂਰਿਸਟ ਆ, ਕਿਉਂਕਿ ਇਹਨੂੰ ਵਿਜ਼ਿਟ ਵਰਕ ਕਹੀ ਜਾਂਦੀ ਆ ਕਿ ਵਿਜ਼ਿਟ ਵਰਕ ਤੂੰ ਜਾ ਕੇ ਕੰਮ ਕਰ ਸਕਦਾ, ਕਿਉਂਕਿ ਨਾਲੇ ਜ਼ਿੰਮੇਵਾਰੀ ਲੈਂਦੇ ਨਹੀਂ ਕੰਮ ਦੀ, ਨਾ ਚੜਾਉਣ ਦੀ ਜ਼ਿੰਮੇਵਾਰੀ ਲੈਂਦੇ ਆ, ਕਿਉਂਕਿ ਹਰ ਏਜੰਟ ਦਾ ਕੰਮ ਹੁੰਦਾ ਵਾ ਕਿ ਬੰਦੇ ਨੂੰ ਚੜਾ ਕੇ ਖੁਦ ਆਪ ਆਉਣਾ, ਫੇਰ ਜਿੰਨਾ ਕੋਲ ਲੈਂਡ ਨਹੀਂ ਅੱਗੇ ਕਰ ਦਿੰਦਾ, ਕਿਉਂਕਿ ਬੰਦੇ ਕੋਲ ਪਹੁੰਚ ਨਹੀਂ ਜਾਂਦਾ ਸਹੀ ਸਲਾਮਤ ਉਹਨਾਂ ਤੱਕ। ਇਹ ਅੱਗੋਂ ਕਹਿੰਦੇ ਸਾਡਾ ਕੰਮ ਟਿਕਟ ਦੇਣਾ, ਵੀਜ਼ਾ ਦੇਣਾ, ਸਾਡਾ ਕੋਈ ਕੰਮ ਨਹੀਂ, ਅੱਗੇ ਬੰਦਾ ਚੜੇ ਜਾਂ ਨਾ ਚੜੇ ਉਹਦੀ ਸਿਰਦਰਦੀ ਸਾਡੀ ਕੋਈ ਨਹੀਂ ਹੈਗੀ। ਤੇ ਇਦਾਂ
ਤੁਹਾਡੇ ਮੁਤਾਬਿਕ ਹੀ ਗੁੰਮਰਾਹ ਕੀਤਾ ਗਿਆ ਬਲਜਿੰਦਰ ਸਿੰਘ ਨੂੰ?
ਹਾਂਜੀ ਬਿਲਕੁਲ ਭਾਜੀ, ਗੱਲ ਦਾ ਕੀ ਉਹ ਇੰਨਾ ਕੋ ਪੜ੍ਹਿਆ ਲਿਖਿਆ ਤਾਂ ਹੈ ਨਹੀਂ ਆ, ਕੀਤਾ ਕੁਝ, ਕਿਉਂਕਿ ਇੰਨਾ ਪੜ੍ਹਿਆ ਲਿਖਿਆ ਤਾਂ ਹੈ ਨਹੀਂ ਆ ਕਿ ਜਿਹੜਾ ਬੰਦਾ ਇੰਟੈਲੀਜੈਂਟ ਹੋਵੇ, ਪਤਾ ਹੋਵੇ, ਕਿਉਂਕਿ ਉਹਨੂੰ ਤਾਂ ਕੋਈ ਸਵਾਲ ਜਵਾਬ ਹੀ ਨਹੀਂ ਹੋਇਆ ਐਮਬੈਸੀ ਵਿੱਚ।
ਗੁੰਮਰਾਹ ਕੀ ਮਤਲਬ ਕਿ ਦੱਸਿਆ ਕੁਝ ਤੇ ਕੀਤਾ ਕੁਝ।
ਉਹਨਾਂ ਪੁੱਛਿਆ ਕੀ ਕਰਨ ਚੱਲਿਆ, ਇਹਨੂੰ ਕੋਈ ਸਵਾਲ ਹੀ ਨਹੀਂ ਹੋਇਆ ਕਿੱਥੇ ਚੱਲਿਆ, ਕਿਉਂ ਕਰਨ ਚੱਲਿਆ।
ਤੁਹਾਡੇ ਕਹਿਣ ਦਾ ਵੀ ਧੋਖਾਧੜੀ ਹੋਈ।
ਹਾਂਜੀ ਭਾਈ, ਧੋਖਾਧੜੀ ਹੋਈ ਆ। ਤੇ 7,10,000 ਰੁਪਏ ਚ ਕਿ ਆਪਾਂ ਕਿਸੇ ਵੀ ਏਜੰਟ ਕੋਲ ਪਤਾ ਕਰ ਲਈਏ, 7,10,000 ਰੁਪਏ Russia ਵੀਜ਼ਾ ਹੀ ਨਹੀਂ ਲੱਗਦਾ, ਨਾ ਵਰਕ ਨਾ ਟੂਰਿਸਟ। ਟੂਰਿਸਟ ਉਹ ਸਸਤੇ ਲੱਗਦੇ ਆ ਤੇ ਵਰਕ ਲਵਾਉਣਾ ਤੇ 2 ਲੱਖ ਰੁਪਏ ਚ ਸਾਰਾ ਲੱਗ ਜਾਂਦਾ। ਹਾਂਜੀ, ਥਾਣੇ ਗਏ ਹਾਂ, ਇਹ ਵੀ ਨਾਲ ਗਏ ਹਾਂ, ਇਹ ਵੀ ਜੀ ਹੁਣ ਨਾਲ ਗਏ, ਨਾਲ ਇਹਦੇ ਘਰ ਦੇ ਵੀ ਗਏ ਇਹ, ਤੇ ਉੱਥੇ ਕੋਈ ਸੁਣਵਾਈ ਨਹੀਂ ਹੋਈ। ਸਗੋਂ ਮੈਡਮ ਇਹਨੂੰ ਡੈਪੇ ਕਹਿਣ ਕਿ ਇਹ ਝੁੱਡੂ ਆ। ਉਹ ਮਤਲਬ ਬੰਦੇ ਨੇ ਆਪਣੇ ਗੱਲ ਦਿਲ ਤੇ ਲਾ ਲਈ ਆ ਕਿ ਮਤਲਬ ਮੇਰੀ ਕਿਸੇ ਬੰਨੇ ਸੁਣਵਾਈ ਨਹੀਂ ਹੈਗੀ।
ਏਅਰਪੋਰਟ ਪਹੁੰਚਣ ਤੇ ਪੰਜਾਬੀ ਨੌਜਵਾਨ ਦਾ ਵੀਜ਼ਾ ਨਕਲੀ ਨਿਕਲਿਆ। ਜੀ ਹਾਂ, ਦਿੱਲੀ ਏਅਰਪੋਰਟ ਤੋਂ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ ਪੰਜਾਬੀ ਨੌਜਵਾਨ ਵਰਕ ਪਰਮਿਟ ਤੇ ਵਿਦੇਸ਼ ਜਾ ਰਿਹਾ ਹੁੰਦਾ ਹੈ, ਤਾਂ ਜਦੋਂ ਉਸ ਦੀ ਇਮੀਗ੍ਰੇਸ਼ਨ ਹੁੰਦੀ ਹੈ ਤਾਂ ਇਸੇ ਦਰਮਿਆਨ ਪਤਾ ਲੱਗਦਾ ਹੈ ਕਿ ਜਿਸ ਏਜੰਟ ਦੇ ਕੋਲੋਂ ਉਸਨੇ ਫਾਈਲ ਲਵਾਈ ਸੀ, ਉਸ ਏਜੰਟ ਨੇ ਮੁੰਡੇ ਨੂੰ ਨਕਲੀ ਵੀਜ਼ਾ ਤੇ ਨਕਲੀ ਟਿਕਟ ਦੇ ਦਿੱਤੀ ਹੈ, ਜਿਸ ਕਰਕੇ ਉਸ ਨੂੰ ਪੰਜਾਬ ਵਾਪਸ ਆਉਣਾ ਪਿਆ। ਅਖੀਰ ਇਹ ਪੂਰਾ ਮਾਮਲਾ ਕੀ ਹੈ, ਆਓ ਸੁਣਦੇ ਹਾਂ ਇਸ ਮੁੰਡੇ ਦੇ ਮਾਪਿਆਂ ਤੋਂ ਹੀ।
ਇਹ ਮੈਂ ਕਿਹਾ ਹਾਂ ਲੁਧਿਆਣਾ ਤੇ ਮੈਨੂੰ ਆਂਦਾ ਮੁੰਡੇ ਕੀ ਕਰਦੇ ਹੁੰਦੇ ਆ? ਮੈਂ ਮੁੰਡਾ ਇੱਕ ਬਾਹਰ ਆ ਤੇ ਇੱਕ ਇੱਥੇ ਆ। ਆਂਦਾ ਵੀ ਅੰਮ੍ਰਿਤਸਰ ਮੈਡਮ ਆਉਂਦੀ ਇੱਕ।
ਅੱਛਾ ਜੀ।
ਤੇ ਉਹ 2 ਮਹੀਨੇ ਘੱਲ ਦਿੰਦੀ ਆ।
ਤੇ ਮੈਂ 2-4 ਦਿਨ ਹੋਏ ਤੇ ਮੈਂ ਦਾਦੀ ਨੂੰ ਆਖਿਆ, ਮੈਂ ਬਿੰਦਰ ਨੂੰ ਆਖਿਆ, ਮੈਂ ਕਿਹਾ ਵੀ ਉਹ ਬਿੱਲਾ ਆਪਣੇ ਪਿੰਡ ਦਾ ਹੀ ਆ, ਤੇ ਉਹ ਆਂਦਾ ਅੰਮ੍ਰਿਤਸਰ ਮੈਡਮ ਆਉਂਦੀ ਆ ਤੇ ਚੱਲ ਉਹ ਵੇਖ ਲਈ ਉੱਧਰ। ਅਸੀਂ ਦੋਵੇਂ ਜਣੇ ਆਏ ਆ, ਇਹਨੂੰ ਨਾਲ ਖੜਿਆ ਮੈਡਮ ਦੇ ਕੋਲ। ਮੈਡਮ ਆਂਦੀ ਆ ਵੀ ਵੀਜ਼ਾ ਤੋਂ ਪਤਾ ਇਹਨੇ ਕਿਹੜੇ ਮੁਲਕ ਦਾ ਆਖਿਆ ਵੀ 7 ਲੱਖ ਰੁਪਈਆ ਦਊਂ ਮੈਂ, 7.5 ਲੱਖ, ਤੇ ਮੈਂ ਚੰਗੇ ਮੁਲਕ ਦਾ ਹੋਊਗੀ। ਤੇ ਮੁੜ ਕੇ ਇਹਨੇ ਲਾਤਾ ਇਹ ਰਿਸ਼ਤੇ ਦਾ ਲਾਤਾ। 5-6 ਮਹੀਨੇ ਲੰਘੇ ਤੇ ਇਹਨੇ ਕੁਛ ਨਹੀਂ ਦੱਸਿਆ। ਤੇ ਜਦੋਂ ਜਾਣਾ ਆਖਿਆ ਵੀ ਮੈਂ ਬਿੱਲੇ ਨੂੰ ਆਖਿਆ, ਮੈਂ ਭਾ ਤੂੰ ਕਹਿਣਾ 2 ਮਹੀਨੇ ਘਰ ਦੇ ਹੁਣ ਤੇ 5-6 ਮਹੀਨੇ ਹੋ ਗਏ ਆ। ਨਹੀਂ ਆਂਦਾ, ਤਿੰਨ ਤੇ ਮੁੰਡੇ ਦੱਸਦੇ ਨੇ ਘਰ ਦੇ, ਟਿਕਟ ਵੀ ਦੇ ਦਿੱਤਾ, ਵੀਜ਼ਾ ਵੀ ਦੇ ਦਿੱਤਾ ਤੇ ਸਭ ਕੁਝ ਦੇ ਦਿੱਤਾ, ਤੈਨੂੰ ਦੱਸ ਦੇ। ਮੈਂ ਕਿਹਾ ਸਾਡੇ ਘਰ ਨਾ ਮੇਰੀ ਘਰ ਦੀ ਕਦੇ ਦਿੰਦੀ ਪੈਸੇ, ਉਹਨੇ ਕਿਸੇ ਨੂੰ ਦੇਣੇ ਤੋਂ ਨਹੀਂ ਲੈਣੇ, ਅਸੀਂ ਕੋਈ ਨਹੀਂ, ਅਸੀਂ ਉਹਨਾਂ ਕੰਮ ਕਰਨ ਵਾਲੇ ਹਾਂ। ਤੇ ਨਹੀਂ ਆ ਤੈਨੂੰ ਦੱਸਦੀ। ਮੈਂ ਘਰ ਪੁੱਛਾਂ ਤੇ ਉਹਨੇ ਕੁਛ ਨਹੀਂ ਦਿੱਤਾ। ਤੇ ਫਿਰ ਬਾਅਦ 'ਚ ਲੰਘ ਗਿਆ, ਪੈਸੇ ਵੀ ਨੇ ਇੱਕ ਨਕਲੀ ਵੀਜ਼ਾ ਵਿਖਾ ਕੇ ਤੇ ਪੈਸੇ ਲੈ ਲਏ ਆ। ਤੇ ਇਹ ਤੁਹਾਡਾ ਵੀਜ਼ਾ ਆ ਗਿਆ ਤੇ ਪੈਸੇ ਜੋ ਚੁੱਕ ਕੇ ਵਿਆਜੀ ਪੈਸੇ ਦਿੱਤੇ ਆ। ਉਹ ਮੁੰਡਾ ਵੀ ਆਖੋ ਤੇ ਮੈਂ ਇੱਥੇ ਕਰਾਉਣਾ ਜਿਹਨੇ ਪੈਸੇ ਵੀ ਦਿੱਤੇ ਚੁੱਕ।
ਡਿਆ।
ਵਿਆਜ ਆ 3 ਰੁਪਏ ਸੈਂਕੜੇ ਦਾ ਹਿਸਾਬ ਲਾਓ।
ਯਾਨੀ ਕਿ 7.5 ਦਾ ਹੁੰਦਾ, 10 ਤੋਂ ਵੱਧ ਬਣ ਗਿਆ।
ਹਾਂ, ਵਾਜੀ ਬਣ ਗਿਆ। ਹਿਸਾਬ ਵੀ 3 ਲੱਖ ਇਕੱਠਾ ਫੜਿਆ ਕਿਸਾਨ ਤੋਂ ਉਹਨਾਂ ਨੇ।
ਤੇ ਪੱਲੇ ਕੁਝ ਨਹੀਂ।
ਨਾ ਕੱਲੇ 36,000 ਰੁਪਇਆ ਕੱਟ ਕੇ ਉਹਨਾਂ ਨੇ 1 ਲੱਖ 60, 2,60,000 ਰੁਪਇਆ ਦਿੱਤਾ, ਇਹਨੂੰ ਦਿੱਤਾ। ਤੇ ਇਸ ਤਰ੍ਹਾਂ ਕਿਸੇ ਕੋਲ 50 ਚੁੱਕਿਆ, ਕਿਸੇ ਕੋਲ ਲੱਖ ਚੁੱਕਿਆ, ਇਸ ਤਰ੍ਹਾਂ ਚੁੱਕੇ ਪੈਸੇ।
ਹੁਣ ਕੀ ਚਾਹੁੰਦੇ ਹੋ?
ਐਵੇਂ ਸਭ ਹਰ ਮਾਰੀ ਆ, ਸਿੱਧੀ ਮਾਰੀ ਇਹਨੇ।
ਬਲਜਿੰਦਰ ਸਿੰਘ ਸਾਨੂੰ ਪਿਆਰਾ ਸਿੰਘ ਇਹਦਾ ਕੋਈ ਪੈਸੇ ਦਾ ਲੈਣ ਦੇਣ ਸੀ ਦਲਵਿੰਦਰ ਸਿੰਘ ਦਾ।
ਜੀ। ਜੀ।
ਉਹ ਪਿੰਡ ਦਾ ਹੀ ਵਸਨੀਕ ਸੀ ਉਹ ਵੀ।
ਅੱਛਾ ਜੀ।
ਤੇ ਉਹ ਪੈਸਿਆਂ ਦੇ ਕੋਈ ਲੈਣ ਦੇਣ ਕਰਕੇ ਉਹ ਪੈਸੇ ਨਹੀਂ ਮੋੜ ਰਹੇ।
ਅੱਛਾ ਜੀ।
ਬਾਹਰ ਦੇ ਦਾ ਝਾਂਸਾ ਦੇ ਕੇ 7 ਲੱਖ ਰੁਪਈਆ ਨਾ ਉਹਨਾਂ ਕੋਲੋਂ ਲੈ ਲਿਆ।
ਅੱਛਾ ਜੀ। ਠੀਕ ਹੈ ਜੀ।
ਬਲਜਿੰਦਰ ਸਿੰਘ ਕੋਲ।
ਠੀਕ ਹੈ ਜੀ।
ਦਲਵਿੰਦਰ ਸਿੰਘ ਨੇ।
ਜੀ।
ਉਸ ਤੋਂ ਤੰਗ ਆ ਕੇ ਇਸਨੇ ਕੋਈ ਜ਼ਹਿਰੀਲੀ ਚੀਜ਼ ਜਿਹੜੀ ਖਾ ਲਈ ਹੈ।
ਅੱਛਾ ਜੀ।
ਜਿਸ ਨੂੰ ਹੁਣ ਆਪਣੇ ਢੀਂਡਸਾ ਮੈਡ ਟਾਊਨ ਹਸਪੀਟਲ ਵਿਖੇ ਦਾਖਲ ਕਰਵਾਇਆ ਗਿਆ ਹੈ।
ਜੀ ਸਰ।
ਜਿੱਥੇ ਉਹਦੀ ਹਾਲਤ ਨਾਜ਼ੁਕ ਹੈ।
ਨਾਜ਼ੁਕ ਹੈ ਜੀ?
ਜੀ।
ਠੀਕ ਹੈ ਜੀ।
ਇੱਕ ਮਾੜਾ ਜਿਹਾ ਦੱਸਿਓ ਵੀ ਖਾਧੀ ਕਿਉਂ, ਕਿਉਂ ਖਾਣੀ ਪਈ ਉਹਨੂੰ ਦਵਾਈ?
ਪੈਸਾ ਲੈਣ ਦੇਣ ਕਰਕੇ ਉਹਦੇ ਵਿਦੇਸ਼ ਭੇਜਣ ਦਾ ਝਾਂਸਾ ਦੇ ਕੇ ਰੱਖਿਆ ਸੀ, ਉੱਥੇ ਕੋਈ ਫੈਸਲਾ ਕੋਈ ਨਿਪਰੇ ਨਹੀਂ ਚੜਿਆ।
ਉਹ ਕਹਿੰਦੇ ਵੀ ਥਾਣੇ ਤੇ ਫੈਸਲਾ ਰੱਖਿਆ ਸੀ ਤੇ ਉਹ ਤੇ
ਪਰ ਅਸੀਂ ਸੁਣਿਆ ਨਹੀਂ, ਕਹਿੰਦੇ ਜੀ ਥਾਣੇ ਸਾਨੂੰ ਕਹਿੰਦੇ ਸਾਨੂੰ ਇਨਸਾਫ ਨਹੀਂ ਮਿਲਿਆ ਤੇ ਹਾਂਜੀ।
ਇਨਸਾਫ ਨਾ ਮਿਲਣ ਕਰਕੇ ਜਾਂ ਉਹਨਾਂ ਦੇ ਲੈਣ ਦੇਣ ਕਰਕੇ।
ਅੱਛਾ ਜੀ।
ਉਸਨੇ ਕੱਲ੍ਹ ਨੂੰ ਫੈਸਲਾ ਸੀ।
ਅੱਛਾ ਜੀ।
ਅੱਜ ਨਾ ਇਹ ਗੱਲ ਹਿਸਾਬ ਦਾ ਆ, ਅੱਜ ਇਹ ਕੋਈ ਦਵਾਈ ਖਾ ਲਈ ਆ।
ਠੀਕ ਹੈ ਸਰ।
ਜ਼ਹਿਰੀਲੀ ਚੀਜ਼ ਖਾ ਲਈ ਆ ਤੇ ਉਹ ਹੁਣ ਹਸਪੀਟਲ ਵਿੱਚ ਦਾਖਲ।
ਤੇ ਸਰ ਹੁਣ ਅਗੇਲੀ ਕਾਰਵਾਈ ਬਾਰੇ ਕੋਈ ਦੱਸੋਗੇ?
ਉਹ ਤੇ ਬਾਕੀ ਕਾਰਵਾਈ ਉਹਨਾਂ ਦੇ ਬਿਆਨਾਂ ਤੇ ਹੀ ਆ।
ਅੱਛਾ ਜੀ।
ਮੁੰਡਾ ਲਿਆ ਆਈਸੀਯੂ ਚ ਆ।
ਜੀ।
ਬਾਹਰ ਆਏਗਾ, ਕੁਛ ਹਾਲਤ ਉਹਦੇ ਸੁਧਰਨਗੇ
ਹੁਣ ਕਿਹਦੇ
ਜੀ ਸਰ।
ਤੇ ਉਹਨਾਂ ਦੇ ਬਿਆਨ ਲਵਾਂਗੇ।
ਬਿਆਨ ਜਿਹੜੇ ਬਿਆਨ ਕਿਹਦੇ ਹੁਣ ਜਿਹੜੇ ਕਲਮਬੰਦ ਕੀਤੇ?
ਇਹਨਾਂ ਦੇ ਮਾਤਾ ਜੀ ਦੇ ਲਏ ਬਿਆਨ ਜੀ।
ਠੀਕ ਹੈ।
ਠੀਕ ਹੈ।